ਅੱਜ ਬਹੁਤ ਹੀ ਪਵਿੱਤਰ ਸਥਾਨ ਗੁਰਦੁਆਰਾ ਕੋਤਵਾਲੀ ਸਾਹਿਬ, ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਇੱਥੇ ਕੈਦ ਰੱਖੇ ਗਏ ਸੀ, ਉਸ ਸਥਾਨ ਤੇ ਅਸੀਂ ਖੜੇ ਹਾਂ ਔਰ ਇਸ ਸਥਾਨ ਦੀ ਜਿਹੜੀ ਕਾਰ ਸੇਵਾ ਉਹ ਚੱਲ ਰਹੀ ਹੈ। ਔਰ ਤੁਸੀਂ ਸਾਰੇ ਜਾਣਦੇ, ਸਾਰਾ ਇਲਾਕਾ ਜਾਣਦਾ ਹੈ ਕਿ ਸੌ ਸਾਲ ਤੋਂ ਇਹਦੀ ਲੀਜ਼ ਜਿਹੜੀ ਸਾਡੀ ਐਮਸੀ ਵੱਲੋਂ ਇਹ ਜਗ੍ਹਾ ਦਿੱਤੀ ਗਈ ਸੀ, ਐਮਸੀ ਮੋਰਿੰਡਾ ਵੱਲੋਂ, ਔਰ ਹੁਣ ਪਿਛਲੇ ਸਾਲ ਹੀ ਸੌ ਸਾਲਾਂ ਲਈ ਹੋਰ ਜਿਹੜੀ ਹੈ ਇਹਦੀ ਲੀਜ਼ ਐਕਸਟੈਂਡ ਕੀਤੀ ਗਈ ਹੈ। ਔਰ ਜਿੰਨੀ ਵੀ ਇੱਥੇ ਜੋ ਵਿਕਾਸ ਹੋਇਆ, ਜੋ ਇਮਾਰਤਾਂ ਬਣੀਆਂ, ਸਥਾਨ ਬਣਿਆ, ਦਰਬਾਰ ਸਾਹਿਬ ਬਣਿਆ, ਨੀਚੇ ਪਾਰਕਿੰਗ ਬਣੀ ਹੈ, ਲੰਗਰ ਸਥਾਨ, ਹਾਲ ਬਣੇ ਨੇ, ਇਹ ਸਾਰੇ ਸੰਗ- ਸੰਗਤ ਦੇ ਸਹਿਯੋਗ ਨਾਲ ਜਿਹੜਾ ਬਣਿਆ। ਕਾਰ ਸੇਵਾ ਵਾਲੇ ਬਾਬਿਆਂ, ਸਾਡੇ ਸਤਿਕਾਰਯੋਗ ਸੰਤ ਬਾਬਾ ਜੀ, ਉਹਨਾਂ ਵੱਲੋਂ ਬਣਾਏ ਹੈ ਜੀ, ਬਾਬਾ ਬਚਨ ਸਿੰਘ। ਤੇ ਇੱਕ ਪਿੱਛੇ ਇੱਕ ਦੋ ਦਿਨ ਤੋਂ ਕੁਝ ਜਿਹੜੀਆਂ ਇਹ ਗੱਲਾਂ ਉੱਡ ਰਹੀਆਂ ਸੀ ਕਿ ਐਸਜੀਪੀਸੀ ਜਿਹੜੀ ਹੈ ਉਹ ਇਸ ਸਥਾਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਤੇ ਉਹਦੇ ਕਰਕੇ ਅੱਜ ਇਹ ਇਕੱਠ ਹੋਇਆ ਸੀ ਔਰ ਮੈਂ ਇੱਥੇ ਪਹੁੰਚਿਆ ਸੀ ਤੇ ਅਸੀਂ ਪੂਰਨ ਵਿਸ਼ਵਾਸ ਜਿਹੜੀ ਸੰਗਤ ਨੂੰ, ਇਲਾਕੇ ਦੇ ਨੂੰ ਵਿਸ਼ਵਾਸ ਦਵਾਇਆ ਕਿ ਕੋਈ ਵੀ ਐਸਾ ਸ਼ਰਾਰਤੀ ਅਨਸਰ ਜਿਹੜਾ ਐਸਜੀਪੀਸੀ ਪਹਿਲਾਂ ਵੀ ਇਹੋ ਜਿਹੇ ਕੰਮ ਕਰਦੀ ਰਹੀ ਹੈ, ਲੇਕਿਨ ਕੋਈ ਵੀ ਐਸੇ ਬੰਦੇ ਨੂੰ ਇੱਥੇ ਉਹਨਾਂ ਦੀ ਭਿਣਕ ਸਾਨੂੰ ਪੈ ਜੇ, ਇੱਥੇ ਵੜਨ ਨਹੀਂ ਦੇਵਾਂਗੇ ਔਰ ਅਸੀਂ ਸੰਗਤ ਦੇ ਨਾਲ ਖੜੇ ਹਾਂ। ਜਿੱਦਾਂ ਸੰਗਤ ਇਸ ਸਥਾਨ ਨੂੰ ਚਲਾ ਰਹੀ ਹੈ, ਜੋ ਕਮੇਟੀ ਬਣੀ ਹੈ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੀ ਹੈ ਔਰ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਇੰਟਰਫੇਰੈਂਸ ਐਸਜੀਪੀਸੀ ਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇੱਥੇ। ਔਰ ਇਹ ਇਹ ਜਿਹੜਾ ਅ, ਇੱਥੇ ਦਾ ਜਿਹੜਾ ਪ੍ਰਬੰਧ ਹੈ ਉਹ ਉਦਾਂ ਹੀ ਚੱਲੇਗਾ ਜਿਵੇਂ ਪਹਿਲਾਂ ਜਿਹੜੀ ਕਮੇਟੀ ਚਲਾ
ਇਹ ਜੋ ਜਗ੍ਹਾ ਹੈ, ਇਹ ਬਹੁਤ ਹੀ ਪੁਰਾਤਨ ਜਗ੍ਹਾ ਹੈ। ਇੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਕੈਦ ਰਹੇ ਸੀਗੇ। ਜੋ ਹੁਣ ਕਾਰ ਸੇਵਾ ਚੱਲ ਰਹੀ ਹੈ, ਉਹ ਬਾਬਾ ਸੁਰਿੰਦਰ ਸਿੰਘ ਦੀ ਰਹਿਨਮਾਈ ਹੇਠ ਚੱਲ ਰਹੀ ਹੈ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਪਹਿਲਾਂ ਇੱਥੇ ਕੁਝ ਵੀ ਨਹੀਂ ਸੀ, ਛੋਟੀ ਜਿਹੀ ਜਗ੍ਹਾ ਸੀਗੀ। ਉਹਨਾਂ ਨੇ ਜਗ੍ਹਾ ਖਰੀਦ ਕੇ ਐਡਾ ਬੜਾ ਗੁਰਦੁਆਰਾ ਸਾਹਿਬ ਖੜਾ ਕਰਿਆ ਤੇ ਹੁਣ ਵੀ ਸਾਨੂੰ ਪਤਾ ਲੱਗਿਆ ਵੀ ਸ਼੍ਰੋਮਣੀ ਕਮੇਟੀ ਇਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਪਰ ਇਹ ਕਬਜ਼ਾ ਅਸੀਂ ਹੋਣ ਨਹੀਂ ਦਿੰਦੇ। ਅਸੀਂ ਨਗਰ ਨਿਵਾਸੀ, ਸਾਰੇ ਪਿੰਡ ਵਾਸੀ, ਸਾਰਾ ਨਗਰ ਖੇੜਾ, ਸਾਰਾ ਹੀ ਇਲਾਕਾ ਇਹ ਬਾਬਾ ਜੀ ਦੇ ਨਾਲ ਹੈ ਤੇ ਅਸੀਂ ਇਹਦੇ ਤੇ ਜੋ ਮਨਸੂਬੇ ਹੈ ਕਮੇਟੀ ਦੇ, ਉਹ ਅਸੀਂ ਸਫਲ ਨਹੀਂ ਹੋਣ ਦਿੰਦੇ। ਹੁਣ ਪਤਾ ਲੱਗਿਆ ਵੀ ਇਹਨਾਂ ਨੇ ਕੇਸ ਪਾਇਆ ਵੀ ਇਹ ਜਗ੍ਹਾ ਜੋ ਕਮੇਟੀ ਨੇ ਦਿੱਤੀ ਹੈ ਗੁਰਦੁਆਰਾ ਸਾਹਿਬ ਨੂੰ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਇਹ ਨਗਰ ਕੌਂਸਲ ਨੇ ਜਗ੍ਹਾ ਦਿੱਤੀ ਹੈ ਸੌ ਸਾਲ ਦੀ ਲੀਜ਼ ਤੇ, ਤੇ ਹੁਣ ਇਹ ਮੱਲੋ ਮੱਲੀ ਉਹ ਕਬਜ਼ਾ ਕਰਨ ਨੂੰ ਫਿਰਦੇ ਆ, ਪਰ ਇਹਨਾਂ ਦੇ ਮਨਸੂਬੇ ਅਸੀਂ ਸਫਲ ਨਹੀਂ ਹੋਣ ਦੇਣੇ।
ਕੀ ਇਸ ਸਥਾਨ ਦਾ ਨਾਂ ਕੀ ਹੈ ਜੀ?
ਇਹ ਬਾਬਾ ਜੋਰਾਵਰ ਸਿੰਘ ਬਾਬਾ ਕੋਤਵਾਲੀ ਸਾਹਿਬ ਹੈ ਵੈਸੇ।
ਪਹਿਲਾਂ ਤੇ ਗੁਰੂ ਪਿਆਰੀ ਸਾਧ ਸੰਗਤ ਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਮਸਲਾ ਇਹ ਹੈ ਕਿ ਐਸ ਜੀ ਪੀ ਸੀ ਦੇ ਜਿਹੜਾ ਰੌਲਾ ਪਾਇਆ ਇੱਥੇ ਕਿ ਵੀ ਇਹ ਗੁਰੂ ਗੁਰੂ ਘਰ ਐਸ ਜੀ ਪੀ ਸੀ ਨੇ ਬਾਬਾ ਜੀ ਨੂੰ ਦਿੱਤਾ ਸੀ, ਜੋ ਕਿ ਇਹ ਕੋਰੀ ਝੂਠ ਹੈ, ਕਿਉਂਕਿ ਇਹ ਪੰਜਾਬ ਸਰਕਾਰ ਨੇ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਨੂੰ ਇਹ ਲੀਜ਼ ਦਿੱਤੀ ਹੈ ਨੜਿੰਨਵੇਂ ਈਅਰ ਦੀ, ਨੜਿੰਨਵੇਂ ਸਾਲ ਦੀ ਪਟਾ ਦਿੱਤਾ ਹੈ ਜੀ। ਇਹ ਗੋਲਕ ਦਾ ਮਸਲਾ ਹੈ। ਮੈਂ ਜੋ ਮੇਰੇ ਨੂੰ ਵਿਚਾਰ ਹੈ, ਜਿੱਥੇ ਤੱਕ ਮੇਰਾ ਵਿਚਾਰ ਇਹ ਹੈ ਕਿ ਇਹ ਸੰਗਤ ਇੱਥੇ ਬਹੁਤ ਜ਼ਿਆਦਾ ਹੋ ਗਈ, ਸਿਸਟਮ ਇੱਥੇ ਬਹੁਤ ਵਧੀਆ ਚੱਲ ਰਿਹਾ ਹੈ। ਗੋਲਕ ਦੀ ਨਿਗਾਹ ਕਰਕੇ ਵੀ ਗੋਲਕ ਤੇ ਕਬਜ਼ਾ ਕਰਨਾ, ਅਸੀਂ ਆਪਣਾ ਰਿਸੀਵਰ ਲਾਉਣਾ ਹੈ। ਐਸ ਜੀ ਪੀ ਸੀ ਇਹ ਮੇਰਾ ਖਿਆਲ ਮੈਨੂੰ ਲੱਗਦਾ ਕਿ ਇਹਦੇ ਪਰ ਇਸ ਕਰਕੇ ਆਪਣਾ ਇੱਕ ਰਿਸੀਵਰ ਲਾਉਣਾ ਚਾਹੁੰਦੀ ਹੈ।
ਤੇ ਕੀ ਹੁਣ ਸੰਗਤ ਇਕੱਠੀ ਹੋਈ ਹੈ ਜੀ, ਕੀ ਫੈਸਲਾ ਹੋਇਆ ਜੀ?
ਸੰਗਤ ਕੁਛ ਸੰਗਤ ਦੇ ਨਾਲ ਨਾਲ ਕਾਫੀ ਬੜੀ ਸੰਖਿਆ ਸੰਗਤ ਆਈ ਇੱਥੇ, ਨਾਲ ਐਮ ਐਲ ਏ ਸਾਹਿਬ ਆਏ ਨੇ। ਸੰਗਤ ਨੇ ਵੀ ਸਾਨੂੰ ਇਹ ਭਰੋਸਾ ਦਵਾਇਆ ਕਿ ਅਸੀਂ ਕਾਰ ਸੇਵਾ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਜੇ ਸਿਰ ਧੜ ਦੀ ਬਾਜੀ ਲਾਣੀ ਪਵੇ ਅਸੀਂ ਤਾਂ ਵੀ ਨਾਲ ਹਾਂ। ਅਤੇ ਨਾਲ ਹੀ ਸਰਕਾਰ ਨੇ ਵਿਸ਼ਵਾਸ ਦਿਵਾਇਆ ਕਿ ਇਹ ਕੋਰੀ ਕੋਝੀ ਜਿਹੜੀ ਚਾਲ ਹੈ ਅਸੀਂ ਕਾਮਯਾਬ ਹੋਣ ਨਹੀਂ ਦੇਵਾਂਗੇ। ਗੁਰਦੁਆਰਾ ਸਾਹਿਬ ਜਿਹੜਾ ਕੋਤਵਾਲੀ ਸਾਹਿਬ ਹੈ, ਉਹਦੇ ਵਿੱਚ ਕਾਰ ਸੇਵਾ ਵਾਲੇ ਬਾਬਾ ਸੁਰਿੰਦਰ ਸਿੰਘ ਜੀ ਜਿਹੜੀ ਸੇਵਾ ਚਲਾ ਰਹੇ ਨੇ ਉਹ ਬਹੁਤ ਵਧੀਆ ਚੱਲ ਰਹੀ ਹੈ, ਸੁਚੱਜੇ ਢੰਗ ਨਾਲ ਚੱਲ ਰਹੀ ਹੈ ਅਤੇ ਇਸ ਨੂੰ ਅਸੀਂ ਇਸ ਸੇਵਾ ਵਿੱਚ ਕੋਈ ਵਿਘਨ ਨਹੀਂ ਪੈਣ ਪਾਉਣ ਦਿਆਂਗੇ। ਇਹ ਸਰਕਾਰ ਨੇ ਸਾਨੂੰ ਭਰੋਸਾ ਦਵਾਇਆ ਅਤੇ ਸੰਗਤ ਨੇ ਭਰੋਸਾ ਦਵਾਇਆ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਿੰਨ ਚਾਰ ਦਿਨ ਤੋਂ ਸਾਡੇ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਵਿੱਚ ਇਹ ਉਹ ਅਸਥਾਨ ਹੈ ਜਿਹੜਾ ਸਾਡੇ ਇਲਾਕੇ ਦਾ ਹੈ, ਸਾਡੇ ਸ਼ਹਿਰ ਦਾ ਹੈ, ਸਾਡੀ ਸੰਗਤ ਦਾ ਸਥਾਨ ਹੈ। ਉਸ ਅਸਥਾਨ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਬਜ਼ਾ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਚੱਲ ਰਹੀਆਂ, ਸਾਜ਼ਿਸ਼ਾਂ ਤਕਰੀਬਨ ਕਾਫੀ ਦੇਰ ਤੋਂ ਚੱਲ ਰਹੀਆਂ। ਸਾਨੂੰ ਪਤਾ ਚੱਲਿਆ ਵੀ ਉਹਨਾਂ ਦੀ ਆਪਣੀ ਜਿਹੜੀ ਕੋਰਟ ਹੈ ਉਹਦੇ ਵਿੱਚ ਉਹਨਾਂ ਨੇ ਆਪੇ ਦਰਖਾਸਤ ਲਾਈ, ਆਪੇ ਫੈਸਲਾ ਕਰਿਆ।
ਇਸ ਗੁਰੂ ਘਰ ਨੂੰ ਨਾ ਤਾਂ ਕੋਈ ਨੋਟਿਸ ਆਇਆ, ਨਾ ਇਸ ਗੁਰੂ ਘਰ ਦੇ ਵਿੱਚੋਂ ਕਿਸੇ ਵੀ ਨੁਮਾਇੰਦੇ ਨੂੰ ਬੁਲਾਇਆ ਗਿਆ ਜਿਹਦੇ ਬਾਰੇ ਉਹਨਾਂ ਨੇ ਕੋਈ ਗੱਲ ਸਾ- ਸਪਾ ਸਾਫ਼ ਕੀਤੀ ਹੋਵੇ। ਇਹ ਤਾਂ ਐਸਜੀਪੀਸੀ ਉਹਨਾਂ ਦੀ ਆਪਣੀ ਆ, ਉਹਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਆਪਣੇ ਆ, ਉਹ ਆਪਣੇ ਆਪ ਜੋ ਮਰਜ਼ੀ ਤਾਣਾ ਬਾਣਾ ਬੁਣੀ ਜਾਣ, ਪਰ ਸਾਡੇ ਇਸ ਗੁਰਦੁਆਰਾ ਸਾਹਿਬ ਦੀ, ਇਸ ਇਲਾਕੇ ਦੀ ਸੰਗਤ ਨੂੰ ਉਹਨਾਂ ਦਾ ਇਹ ਜ਼ਬਰ, ਉਹਨਾਂ ਦਾ ਇਹ ਧੱਕਾ ਕਦੇ ਵੀ ਮਨਜ਼ੂਰ ਨਹੀਂ। ਪਰਸੋਂ ਸਾਡੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਦਾ ਇਕੱਠ ਸੀ। ਸਾਰੀ ਸੰਗਤ ਨੇ ਇਹ ਨਿਸ਼ਚਾ ਕੀਤਾ ਵੀ ਅਸੀਂ ਇਹ ਗੁਰੂ ਘਰ ਕਿਸੇ ਹੋਰ ਦੇ ਹੱਥਾਂ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਦੇਣਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇੱਥੇ ਬੇਅਦਬੀ ਹੋਈ, ਮੈਂ ਤਾਂ ਚਾਹੁੰਦਾ ਵੀ, ਮੈਂ ਸੋਚਦਾ ਵੀ ਸ਼ਾਇਦ ਇਹ ਉਹਨਾਂ ਸਾਜ਼ਿਸ਼ਾਂ ਨੇ ਕਰਵਾਈ ਸੀ ਇੱਥੇ ਜਿਹੜੀ ਬੇਅਦਬੀ ਹੋਈ ਸੀ ਸਾਡੇ ਗੁਰੂ ਘਰ ਦੇ ਵਿੱਚ। ਉਸ ਬੇਅਦਬੀ ਤੋਂ ਬਾਅਦ ਇੱਥੇ ਕਮੇਟੀ ਹੋਂਦ ਦੇ ਵਿੱਚ ਆਈ। ਉਸ ਕਮੇਟੀ ਨੇ ਬੜੇ ਸੁਚਾਰੂ ਤਰੀਕੇ ਦੇ ਨਾਲ ਇਸ ਗੁਰੂ ਘਰ ਦੀ ਸੇਵਾ ਚਲਾ ਰਹੇ ਆ, ਇੱਕ ਇੱਕ ਰੁਪਏ ਦਾ ਲੇਖਾ ਜੋਖਾ ਰੱਖ ਰਹੇ ਆ। ਸੰਗਤ ਦਾ ਜਿਹੜਾ ਇੱਕ ਇੱਕ ਪੈਸਾ ਹੈ, ਉਹ ਵੀ ਸਾਰਾ ਲਿਖਤ ਪੜਤ ਦੇ ਵਿੱਚ ਹੈ, ਕੋਈ ਉਹਦੀ ਨਜਾਇਜ਼ ਦੁਰਵਰਤੋਂ ਨਹੀਂ ਹੋ ਰਹੀ। ਬਿਲਕੁਲ ਨਜਾਇਜ਼ ਦੋਸ਼ ਹੈ ਐਸਜੀਪੀਸੀ ਮੈਂਬਰਾਂ ਦੇ ਵੀ ਇੱਥੇ ਦੁਰਵਰਤੋਂ ਹੋ ਰਹੀ ਆ। ਇੱਥੇ ਦੀ ਜਿਹੜੀ